ਖੜੇ ਹਾਂ ਸਵਾਲੀ ਹੱਥ ਜੋੜ ਕੇ ਜੀ, ਖੜੇ ਹਾਂ ਸਵਾਲੀ ਹੱਥ ਜੋੜ ਕੇ,
ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਜੀ। ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ,
ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਹੋ ਫਰਿਆਦ ਦੀ।
ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਹੋ ਫਰਿਆਦ ਦੀ।
ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ,
ਦਿਲਾਂ ਦੀਆਂ ਜਾਣੇ ਜਾਣੀ ਜਾਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ।
ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ।
ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ।
ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ।
ਮਨ ਨੀ ਮੈਂ ਉੱਚੀ ਮੱਤ ਬਖਸ਼ੋ, ਮਨ ਨੀ ਮੈਂ ਉੱਚੀ ਮੱਤ ਬਖਸ਼ੋ,
ਦੇਵੋ ਸ਼ੁਭ ਗੁਣਾਂ ਦਾ ਗਿਆਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਵੈਰੀ ਤੇ ਬਗਾਨਾ ਕੋਈ ਦਿਸੇ ਨਾ ਜੀ, ਦੋਵੇਂ ਵੇਲੇ ਹੋ ਹੱਥ ਜੋੜੀਏ।
ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ।
ਵੈਰੀ ਤੇ ਬਗਾਨਾ ਕੋਈ ਦਿਸੇ ਨਾ ਜੀ, ਦੋਵੇਂ ਵੇਲੇ ਹੋ ਹੱਥ ਜੋੜੀਏ।
ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ।
ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ।
ਤੇਰਾ ਹੀ ਭਰੋਸਾ ਤੇਰਾ ਤਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਸ਼ਰਨ ਪਿਆਂ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ।
ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ।
ਸ਼ਰਨ ਪਿਆਂ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ।
ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ।
ਤੱਕਿਆ ਏਕੋ ਤੇਰਾ ਆਸਰਾ, ਤੱਕਿਆ ਏਕੋ ਤੇਰਾ ਆਸਰਾ,
ਦੇਖਿਆ ਮੈਂ ਸਾਰਾ ਜੱਗ ਸ਼ਾਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ
ਝੋਲੀ ਪਾ ਦਿਓ,
ਰੱਖਿਓ ਨਿਮਾਣਿਆਂ ਦਾ ਮਾਣ ਨਿਮਾਣਿਆਂ ਦਾ ਮਾਣ ਜੀ, ਰੱਖਿਓ ਨਿਮਾਣਿਆਂ ਦਾ ਮਾਣ।
ਜੀ, ਰੱਖਿਓ
ਆਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਫਰਿਆਦ ਕਰੀਏ, ਦਾਤਾ ਕਿਰਪਾ ਕਰੋ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੱਚ ਤਣੀ। ਸਤਿਗੁਰੂ ਜੀ ਇਹੋ ਜੀ ਖਿੱਚ ਮਹਾਰਾਜ ਜੀ ਤਿਆਰ ਕਰ ਦਿਓ ਸਤਿਗੁਰੂ ਜੀ, ਜਿਹੜੀ ਛੱਡਿਆ ਨਾ ਛੁੱਟੇ, ਜਿਹੜੀ ਤੋੜਿਆ ਨਾ ਟੁੱਟੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ। ਸਾਰੀ ਸੰਗਤ ਨੇ ਬੜਾ ਮਾਣ, ਬੜਾ ਪਿਆਰ, ਸਤਿਕਾਰ ਬਖਸ਼ਿਸ਼ ਕੀਤਾ। ਤਹਿ ਦਿਲ ਤੋਂ ਧੰਨਵਾਦ ਕਰਦਾ। ਮਹਾਰਾਜ ਜੀ ਕਿਰਪਾ ਕਰਨ, ਸਾਰੀ ਸੰਗਤ ਨੂੰ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ ਸਾਊਂਡ ਵਾਲੇ ਵੀਰਾਂ ਦਾ। ਸਤਿਗੁਰੂ ਮਹਾਰਾਜ ਜੀ ਦੀ ਬੜੀ ਮਿਹਰ ਹੈ ਇਹਨਾਂ ਦੇ ਉੱਪਰ। ਲਾਈਵ ਟੈਲੀਕਾਸਟ ਦੇ ਜ਼ਰੀਏ Nirvair Tv ਵਾਲੇ ਵੀਰ ਜੀ ਜਿਹੜੇ ਲਾਈਵ ਟੈਲੀਕਾਸਟ ਕਰ ਰਹੇ ਨੇ, ਸਤਿਗੁਰੂ ਮਹਾਰਾਜ ਉਹਨਾਂ ਦੇ ਵੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਆਓ ਗੁਰਮੁਖੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਕੋਟਾਨ ਕੋਟ ਸ਼ੁਕਰ ਮੇਰੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪ ਸੰਗਤ ਦੇ ਅੱਗੇ ਖੜ ਕੇ ਕੁਝ ਕਹਿਣ ਦਾ ਬਲ ਦਾਸਰਿਆਂ ਦੀ ਝੋਲੀ ਦੇ ਵਿੱਚ ਪਾਇਆ, ਨਹੀਂ ਤਾਂ ਉਹ ਆਪੋ ਬੋਲਣਾ ਜਾਣਦਾ।
ਮੈਂ ਕਹਿਆ
ਮੈਂ ਕਹਿਆ ਸਭ ਹੁਕਮਾਓ ਜੀਓ। ਕੋਟਾਨ ਕੋਟ ਸ਼ੁਕਰ ਮਾਲਕ ਜੀ ਦਾ, ਜਿਨ੍ਹਾਂ ਨੇ ਇਤਿਹਾਸ ਦੀ ਸੇਵਾ ਲਈ ਹੈ। ਆਓ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੰਦਿਆਂ ਤੋਂ ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੇਅੰਤ ਭੁੱਲਾਂ ਤੇ ਪਾਓ ਰਹਿਮਤ ਦਾ ਪਰਦਾ ਤੇ ਗੱਜ ਵੱਜ ਕੇ ਬੁਲਾਓ ਫਤਿਹ। ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।